ਸੰਗੀਤ ਜੀ ਵਾਸ਼ੇ ਪ੍ਰਦੀਪਾ ਖਾਨਸਾ ਵਾਸ਼ੇ ਨਿਤਿਕੀ ਕਤੇ ਸੰਗੀਤ ਕੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਪਹਿਣਾ ਕਿਤਨਾ ਆਪਣੇ ਕਰਦੇ ਵਿੱਚ ਆ ਇੱਕ ਕੰਮ ਕਰ ਲੈ ਪਤਰ ਵੀ ਤਾਂ ਆਖੀ ਬਦਲ ਦਿਆ ਦੇਗੀ ਜਿਹੜੀ ਵੀ ਭੈਣ ਵੀ ਆਪਣੇ ਕਰਦੇ ਵਿੱਚ ਇਹ ਕੰਮ ਕਰਦੀ ਹੈ ਉਹਦੀ ਜ਼ਿੰਦਗੀ ਤਾਂ ਬਦਲਦੀ ਹੀ ਬਦਲ ਹੁੰਦੀ ਹੈ ਬਲਕਿ ਉਹਦੇ ਨਾਲ ਜੋ ਚਾਹ ਹੁੰਦੀਆਂ ਕਈ ਹੋਰ ਜ਼ਿੰਦਗੀਆਂ ਵੀ ਬਦਲ ਜਾਂਦੇ ਨੇ ਸਤਿਗੁਰ ਸਚੇਤ ਆਸ਼ਾ ਜੀ ਜੀ ਬਹੁਤ ਜਨ ਕ੍ਰਿਪਾ ਨੂੰ ਦੀਏ ਸੋ ਇੱਕ ਕੰਮ ਕਿਹੜਾ ਹੈ ਉਹ ਆਪਾਂ ਵੀਡੀਓ ਦੇ ਵਿੱਚ ਕਰਾਂਗੇ ਇਸ ਕਰਕੇ ਵੀਡੀਓ ਨੂੰ ਪੂਰਾ ਚੁਧਿਰਸਣ ਖਾਸ ਕਰਕੇ ਪਹਿਣਾ ਮੀਤਾਂ ਜਿਹੜੀਆਂ ਪਹਿਣਾ ਪੇਟਣਾ ਆਪਣੇ ਘਰ ਦੀ ਸੁਖ ਸ਼ਾਂਤੀ ਦੇ ਲਈ ਹਰ ਵੇਲੇ ਚਿੰਤਤ ਰਹਿੰਦੀਆਂ ਨੇ ਆਪਣੇ ਘਰ ਦੀ ਪੰਦਰੁਸਤੀ ਤਰੱਕੀ ਦੇ ਲਈ ਚਿੰਤਤ ਰਹਿੰਦੀਆਂ ਨੇ ਖਾਸ ਕਰਕੇ ਆਪਣੇ ਬੱਚਿਆਂ ਦੀ ਤੰਦਰੁਸਤੀ ਤਰੱਕੀ ਦੀ ਬੜੀ ਚਿੰਤਾ ਰਹਿੰਦੀ ਆ ਕਿ ਸਾਡੇ ਬੱਚੇ ਹਮੇਸ਼ਾ ਤੰਦਰੁਸਤ ਰਹਿਣ ਤਰੱਕੀ ਕਰਨ ਮਾੜੀ ਸੰਗਤ ਤੋਂ ਦੂਰ ਰਹਿਣ ਕਈ ਪਣਾ ਬਿਠ ਗਿਆ ਕਹਿ ਦਿੰਦੀਆਂ ਕਿ ਸਾਡੇ ਬੱਚੇ ਜੇਦ ਬਹੁਤ ਕਰਦੇ ਆ ਸਾਡੇ ਕਹਿਣਾ ਨਹੀਂ ਮੰਨਦੇ ਕਿਆ ਕਰਦੇ ਕਿਸੇ ਜੀਨ ਨੂੰ ਗੁੱਸਾ ਬਹੁਤ ਹੁੰਦਾ ਹੈ ਮਤਲਬ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨੈਗੇਟਿਵਿਟੀ ਹੈ ਨਾ ਤਾਂ ਇਹ ਕੰਮ ਕਰਨ ਦੇ ਨਾਮ ਤੁਹਾਡੇ ਘਰ ਦੀ ਹਰ ਤਰ੍ਹਾਂ ਦੀ ਨੈਗੇਟਿਵਿਟੀ ਦੂਰ ਹੋ ਜਾਊਗੀ ਕਰਨਾ ਕੀਆ ਕੋਈ ਔਖਾ ਤੋਂ ਨਹੀਂ ਆ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਕਰਨ ਤੋਂ ਲੈ ਕੇ ਤੱਕ ਤੱਕ ਤੁਸੀਂ ਜੋ ਵੀ ਕੰਮ ਕਰਦੇ ਹੋ ਭਾਵੇਂ ਤੁਸੀਂ ਸਵੇਰ ਦਾ ਚਾਹ ਪਾਣੀ ਨਾਸ਼ਤਾ ਤਿਆਰ ਕਰ ਰਹੇ ਹੋ ਘਰ ਦੀ ਸਫਾਈਆਂ ਕਰ ਰਹੇ ਹੋ ਆਪਣੇ ਬੱਚਿਆਂ ਦੀ ਸਾਂਭ ਸੰਭਾਲ ਕਰ ਰਹੇ ਹੋ ਜੁੱਤਿਆਂ ਦੀ ਸਾਂਭ ਸੰਭਾਲ ਕਰ ਰਹੇ ਹੋ ਮਤਲਬ ਘਰ ਦਾ ਹਰ ਇੱਕ ਕੰਮ ਕਰਕੇ ਆ ਹੋ ਨਾਲ ਨਾਲ ਨਾਮ ਗੁਰੂ ਚੋ ਨਾਮ ਜਿੱਥੇ ਤੁਹਾਡਾ ਮਨ ਟਿਕਦਾ ਹੈ ਭਾਵੇਂ ਤੁਸੀਂ ਤਸਾਂ ਹੀ ਗੁਰੂ ਸਹਿਬਾਨਾਂ ਦੇ ਵਿੱਚੋਂ ਕਿਸੇ ਵੀ ਗੁਰੂ ਜੀ ਦਾ ਨਾਮ ਦੁਕਤੋ ਕੁਰ ਮੰਤਰ ਜਪੋ মূল ਮੰਤਰ ਜੀ ਦਾ ਜਾਪ ਕਰੋ ਜੋ ਵੀ ਨਾਮ ਤੁਹਾਨੂੰ ਸ਼ਰਨ ਲੱਗਦਾ ਹੈ ਜੋ ਵੀ ਸ਼ਬਦ ਤੁਹਾਨੂੰ ਸਭ ਨਾਲ ਲੱਗਦਾ ਹੈ ਤੁਸੀਂ ਆਪਣਾ ਨਾਮ ਬਣਾਓ ਕਿਉਂਕਿ ਨਾਮ ਜਪਦਿਆਂ ਜਪਦਿਆਂ ਤੁਸੀਂ ਕਰਦੇ ਸਾਰੇ ਕੰਮ ਕਰਨੇ ਆ ਖਾਸ ਕਰਕੇ ਜਦੋਂ ਤੁਸੀਂ ਕਰਦੇ ਸਾਫ ਸਫਾਈ ਕਰਦੇ ਹੋ ਝਾੜੂ ਉਪਰ ਕਰਦੇ ਹੋ ਕਿਉਂਕਿ ਜਦੋਂ ਆਪਾਂ ਝਾੜੂ ਉਪਰ ਕਰਦੇ ਆਂ ਸਾਫ ਸਫਾਈ ਕਰਦੇ ਆਂ ਤਾਂ ਕਰਦੇ ਹਰ ਕੋਨੇ ਦੇ ਵਿੱਚ ਜਾਂਦੇ ਆਂ ਜੇਕਰ ਹਰ ਕੁੰਨੇ ਦੇ ਵਿੱਚ ਤੁਸੀਂ ਨਾਮ ਜਪਦੇ ਰਹੋ ਜਾਓਗੇ ਸਾਫ ਸਫਾਈ ਕਰੋਗੇ ਤਾਂ ਦੇਖਣਾ ਘਰ ਦੀ ਸਾਰੀ ਨੇਕਟੀਵਿਟੀ ਨੂੰ ਜਾਵੇਗੀ ਤੁਹਾਡੇ ਮਨ ਨੂੰ ਇਹ ਵਿਸ਼ਵਾਸ ਹੋ ਜਾਵੇਗਾ ਕਿ ਮੇਰੇ ਘਰ ਦੇ ਹਰ ਕੁੰਨੇ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਪਹੁੰਚਿਆ ਹੈ ਮੇਰੇ ਘਰ ਦੀ ਨੇਕਟੀਵਿਟੀ ਦੂਰ ਹੋ ਗਈ ਹੈ ਤੇ ਤੁਹਾਡੇ ਮਨ ਦੇ ਇਸੇ ਵਿਸ਼ਵਾਸ ਨਹੀਂ ਤੁਹਾਡੇ ਘਰ ਦੇ ਵਿੱਚ ਪੋਜ਼ਿਟਿਵਿਟੀ ਲੈ ਕੇ ਆਉਂਦੀਆਂ ਤੇ ਤੁਹਾਡੇ ਮੰਨ ਤੇ ਇਸ ਵਿਸ਼ਵਾਸ ਨਹੀਂ ਕਿ ਤੁਹਾਡੇ ਘਰ ਦੇ ਵਿੱਚ ਸਾਰੇ ਕੰਮ ਸਕੇ ਕਰਦੇ ਆਂ ਕਿਉਂਕਿ ਜਦੋਂ ਸਾਡੇ ਮਨ ਦੇ ਵਿੱਚ ਕੋਈ ਵੀ ਮਾੜਾ ਖਿਆਲ ਚੰਗਲ ਹੈ ਕਿਸੇ ਵੀ ਤਰ੍ਹਾਂ ਦਾ ਗੈਰ ਕਰਮ ਚੰਨਾ ਸ਼ੁਰੂ ਹੋ ਜਾਂਦਾ ਹੈ ਕਿ ਸਾਡੇ ਘਰ ਕਿਸੇ ਨੇ ਕੁਝ ਕਰਤਾ ਨਹੀਂ ਦਿੱਤਾ ਨਜਸਤਾ ਨਹੀਂ ਲਗਾ ਦਿੱਤੀ ਸਾਡੇ ਘਰ ਦੇ ਉੱਤੇ ਕੋਈ ਮਾੜਾ ਸਾਇਆ ਕੋਈ ਬੁਰੀ ਸ਼ਕਤੀ ਦਾ ਪ੍ਰਭਾਵ ਤਾਂ ਨਹੀਂ ਇਹ ਮਾੜੇ ਖਿਆਲ ਸਾਨੂੰ ਅੰਦਰੋਂ ਅੰਦਰੇ ਕਮਜ਼ੋਰ ਕਰਕੇ ਰਹਿਦੇ ਆਂ ਸੰਮਰਤੀਵਿਟੀ ਦੇ ਨਾਲ ਪਰ ਦਿੰਦੇ ਆ ਪਰ ਜਦੋਂ ਤੁਸੀਂ ਸਵੇਰੇ ਉੱਠ ਕੇ ਨਾਮ ਜਪੋਗੇ ਫਿਰ ਕਰਦੇ ਕੰਮਕਾਰ ਕਰਦੇ ਹਮੇਸ਼ਾ ਨਾਮ ਜਪੋਗੇ ਮਤਲਬ ਹਰ ਵੀਰੇ ਨਾਮ ਦੇ ਨਾਲ ਜੁੜੇ ਰਹੋਗੇ ਤਾਂ ਤੂਫਾਨੋਂ ਤਤਵਟ ਦੀ ਐਕਟੀਵਿਟੀ ਆਪਣੇ ਆਪ ਤੁਹਾਡੇ ਕੋਲ ਬਿਲਕੁਲ ਚੰਗੀ ਤੁਹਾਡਾ ਮਨ ਸ਼ਾਂਤ ਰਹੇਗਾ ਖੁਸ਼ ਰਹੇਗਾ ਜੇਕਰ ਤੁਹਾਡਾ ਮਨ ਖੁਸ਼ ਰਹੇਗਾ ਸ਼ਾਂਤ ਰਹੇਗਾ ਤਕੀਦਾ ਪ੍ਰਭਾਵ ਪੂਰੇ ਤੁਹਾਨੂੰ ਦੇ ਚੱਕਣਾ ਹੈ ਇਸ ਕਰਕੇ ਕਿ ਪਹਿਲਾਂ ਵੀ ਨਿਯਮ ਕਰਦੇ ਵਿੱਚ ਹਰ ਇੱਕ ਕੰਮ ਕਰਦੇ ਆਮ ਖਾਸ ਕਰਕੇ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਤੇ ਘਰ ਤੇ ਵਿੱਚ ਝੜ ਉਪਰ ਕਰਦਿਆਂ ਤਾਂ ਨਾਲ ਨਾਲ ਆਮ ਜਿਹੀ ਚੱਪਟ ਕਿਉਂਕਿ ਇਹੀ ਦੋ ਕੰਮ ਕਰਨ ਤੇ ਸਭ ਤੋਂ ਜ਼ਿਆਦਾ ਸਮਾਂ ਲੱਗਦਾ ਹੈ ਇਹੀ ਦੋ ਕੰਮ ਕਰਦੇ ਹਾਂ ਤੇ ਹੀ ਵਾਰ ਅਸੀਂ ਕਈ ਤਰ੍ਹਾਂ ਦੇ ਖਿਆਲ ਆਪਣੇ ਮਨ ਦੇ ਵਿੱਚ ਬੁੰਦੇ ਉਦੇ ਉਦੇ ਰਹਿੰਦੇ ਆ ਇਸ ਕੱਤੇ ਸਾਜੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਾੜਾ ਨਾਮ ਜਪਨਾ ਨਹੀਂ ਚਾਹੀਦਾ ਕਿਸੇ ਤਰ੍ਹਾਂ ਦੀ ਕੋਈ ਨੈਗੇਟਿਵਿਟੀ ਨਾ ਆਵੇ ਇਸ ਕੱਤੇ ਤੁਸੀਂ ਉੱਤੇ ਜੰਮ ਪੂਜਾ ਕਰਨੀ ਹੈ ਇਹ ਸਮਝਾ ਲਈ ਵਾਹਿਗੁਰੂ ਜੀ ਦਾ ਜਾਪ ਕਰ ਕੋਈ ਮੰਤਰ ਕੇ ਦਾ ਜਾਪ ਕਰਿ ਜਾਂ ਜੋ ਵੀ ਸ਼ਬਦ ਤੁਹਾਨੂੰ ਸੌਖਾ ਲੱਗਦਾ ਹੈ ਕੰਠਿਆ ਉਹ ਜਪਿਆ ਨਹੀਂ ਕੰਕਾਰ ਕਰਕੇ ਰੱਖੋ ਸ਼ਬਦ ਜੋ ਕਈ ਸਜੇ ਜੀ ਪਾਣੀ ਦਾ ਪਾਸ ਕਰੀਏ ਜੇ ਤਵਾ ਕਰਦੇ ਵਿੱਚ ਨਾਮ ਜਪਿਆ ਹੋਣਾ ਕੋਈ ਇਨਕਸ਼ਾਸ਼ਾ ਉਹਨੇ ਤਤ ਕੋਈ ਖਾਮ ਕੋ ਨਹੀਂ ਪ੍ਰਸ਼ੋਤਨ ਨਹੀਂ ਰਹਿੰਦਾ ਉਹ ਅੰਮ੍ਰਿਤ ਰੂਪੀ ਕੋਈ ਇਨਕਸ਼ਾਸ਼ਾ ਬਣ ਜਾਂਦਾ ਹੈ ਉਹ ਪ੍ਰਸਾਦਮਕੀ ਕੋਈ ਇਨਕਸ਼ਾਸ਼ਾ ਜੁਟੇ ਫਿਰ ਉਸ ਪ੍ਰਸ਼ਾਤੇ ਨੂੰ ਜੋ ਵੀ ਸ਼ਕਤਾ ਹੈ ਨਾ ਉਸ ਜੀਵ ਦੇ ਵੀ ਅੰਦਰ ਦੇ ਕਈ ਤਰ੍ਹਾਂ ਦੇ ਦੁੱਖ ਰੋਗ ਖਤਰ ਨੂੰ ਦੂਰ ਕੀਆ ਉਹਦੇ ਵਿੱਚ ਹੁੰਦਾ ਕਲੇਸ਼ ਨਾ ਤੋਂ ਬਿਨਾਂ। ਸੋ ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਤੁਹਾਨੂੰ ਟਕੜੇ ਕਰਕੇ ਜਾਂ ਕਿਸੇ ਦੀ ਦਰਾਹਤ ਕੋਈ ਲੈਕਚਰ ਨਹੀਂ ਕਰਵਾ ਆਵਿਆ ਤੁਹਾਡੇ ਬੱਚੇ ਜੇਦ ਕਰਦੇ ਆ, ਕਹਿਣਾ ਨਹੀਂ ਮੰਨਦੇ ਜਾਂ ਘਰ ਵਿੱਚ ਕਿਸੇ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਫਿਰ ਤੁਸੀਂ ਇਹ ਤਰੀਕਾ ਜ਼ਰੂਰ ਅਪਣਾਓ। ਉਹ ਦਿਨ ਪ੍ਰਸ਼ਾਦਾ ਬਣਾਉਂਦੇ ਆਂ ਨਾਮ ਜ਼ਰੂਰ ਜਪੋ। ਸੈਨਿਟੀ ਦੇ ਜਿਹੜਾ ਅੰਤਿਮ ਕਿੰਨਾ ਦਾ ਪਾਪ ਹੰਢ ਸਤਾ ਸਕਦੇ ਆ ਨਾ ਉਹਦਾ ਸਿਰ ਸਾਡੇ ਸਰੀਰ ਤੇ ਹੀ ਐਸਾ ਨਹੀਂ ਨਾ ਸਵੇ ਮੰਨਦੇ ਵੀ ਐਸਾ ਨਹੀਂ ਅਤੇ ਸਿਰ ਨੂੰ ਸਕੋਲ ਰੰਪਰਸ਼ਾ ਦੇਦਾ ਹੈ ਐਸਾ ਨਹੀਂ ਬਲਕਿ ਉਹਨੂੰ ਕਿਸ ਤਰ੍ਹਾਂ ਬਣਾਇਆ ਗਿਆ ਹੈ ਇਹ ਚੀਜ਼ ਵੀ ਬਹੁਤ ਮਾਇਨੇ ਵਾਲੀ ਹੈ ਕਿ ਜਿਸ ਕਿਸੇ ਨਾਮ जपਦੇ ਹਾਂ ਆਹੀ ਰੁਵਾਇ ਨੂੰ ਕਰਦੇ ਹਾਂ ਅਰਦਾਸ ਤੇ ਕਰਦੇ ਕੋਈ ਅਸ਼ਿਸ਼ਾ ਕਰਨਾ ਕਰਦੇ ਹਰ ਕੰਮ ਨੂੰ ਨਾਮ ਜਪ ਕੇ ਹੀ ਕਰਉਂਦੇ ਪੈਨੋ ਯਕੀਨ ਕਰਕੇ ਜਿਵੇਂ ਉਹ ਜਿਹੜਾ ਵੀ ਕੰਮ ਆਪਣਾ ਨਾਮ ਜਪ ਕੇ ਹਾਂ ਕਰਦੇ ਹਾਂ ਇੱਕ ਤਾਂ ਉਹ ਕੰਮ ਕਰਦੇ ਹੋਏ ਉਹ ਸਦਾ ਮਨ ਇਕਦਾਂ ਨਹੀਂ ਨਹੀਂ। ਸ਼ਰੀਰ ਥੱਕਦਾ ਨਹੀਂ। ਅਤੇ ਸਭੇ ਕਹਿੰਦੇ ਹੋਏ ਉਸ ਤੋਂ ਸਾਹਮਣੇ ਵਿੱਚ ਬਰਕਤ ਵੀ ਪੈਂਦੀ ਆ ਉਹ ਕੰਮ ਕਰਨਾ ਸਭ ਤੋਂ ਖੁਸ਼ਕਸਮ ਹਰ ਕੋਮ। ਸ਼ੇਸ਼ ਕਰਕੇ ਕੰਮ ਤਾਂ ਆਹਰੇ ਮੂਰੇ ਚਰਨੇ ਹੀ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਆਪਣੇ ਕੰਮ ਹਰ ਰੋਜ਼ ਦੇ ਉਹੀ ਆ। ਉਹ ਸਮਝ ਹਰ ਰੋਜ਼ ਕਰਨੇ ਪੈਂਦੇ। ਬਸ ਨਮਾਜ਼ ਵਿੱਚ ਐਡਿਕਟ ਕਰਨਾ ਹੈ। अपने घर नाम, नाम जपदियान पे पता है ना। नाम जपना शुरू किया तो सू कल फायदे दसने लगातार जब सतगुरु सच्चे पातशाह जी की कृपा होसम जो भी वाही शब्द आ गया ਉਹਨਾਂ ਸਮਾਂ ਤੇ ਹੁੰਦੇ ਅਨੁਸਾਰ ਹੀ ਵਾਹਿਗੁਰੂ ਜੀ ਨੇ ਆਪਣਾ ਕੰਮ ਕਰਨਾ ਸ਼ੁਰੂ ਕਰਦੇ ਆਏ। ਬਸ ਸਾਨੂੰ ਕੋਈ ਦੱਸੇਗਾ ਪਤਾ। ਸ਼ੁਨਾਮ ਜਿਖੋ ਨਾ ਨਹੀਂ ਸੁਣਨਾ। ਨਾਮ ਜਪਦੇ ਰਹਿਣਾ ਹੀ ਬਖਮ ਹੈ। ਨਾਮਾ ਕੇ ਨਾਮ ਜਪਨਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਸ਼ਿਸ਼ ਕਰੀ ਕਿ ਸਾਡਾ ਦਿਨ ਭਾਵੇਂ ਇੱਕ ਪਲ ਇੱਕ ਛਿਣ ਵੀ ਵਿੰਥਾ ਨਾ ਲਿਆ ਦੇ। ਇਸੇ ਨੂੰ ਅਸੀਂ ਨਾਮ ਜਪ ਰਹੇ ਹਾਂ।

ਕਉ ਦੇ ਦਿੱਤੀ ਪੂਰੀ ਕੁਦਰਤ ਪੂਰੀ ਕਾਇਨਾਤ ਤੁਮੇ ਸੁ ਮੁਕਤੀ ਕਰਨ ਲਈ ਹੈ ਕਿ ਪੈਨੋ ਹਰ ਰੋਜ਼ ਅਮਨ ਤਰੀਵੇਂ ਉੱਠ ਕੇ ਸਤ ਤੂਰ ਤੋਂ ਪਈਏ ਕੁਝ ਸਮਾਂ ਵਿਸਤਰ ਤੇ ਬੈਠ ਕੇ ਵਾਹਿਗੁਰੂ ਜੀ ਦਾ ਜਾਪ ਕਰ ਲੋ ਫਿਰ ਵਾਹਿਗੁਰੂ ਜੀ ਦੇ ਬਰੋ ਦਿੱਤੀਆਂ ਦੀ ਪੋਤਾਂ ਦਾ ਸੇਕ ਰੰਨ ਤੇ ਰਕਿਸ਼ਨਾਣ ਕਰਕੇ ਜੋ ਵੀ ਤੁਹਾਡਾ ਹਿੱਤ ਨੇਵੇਂ ਤੁਸੀਂ ਜਿੰਨਾ ਵੀ ਕੁਰਬਾਨੀ ਦਾ ਮਾਕ ਕਰਦੇ ਹੋ ਉਹ ਕਰੋ ਤੇ ਫਿਰ ਜੋ ਵੀ ਤੁਹਾਡੇ ਕੰਮ ਦਿੰਦੇ ਹਨ ਉਹਨਾਂ ਦੇ ਉਹਨਾਂ ਨੂੰ ਕਰਦੇ ਆ ਹਮੀਆਂ ਵੀ ਨਾਮ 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 ਜਪਿਆ ਹੈ ਕੰਮਕਾਰ ਕਰਦੇ ਆ ਮੈਂ ਤੁਸੀਂ ਜਿਹੜਾ ਨਾਮ ਤੁਹਾਨੂੰ ਸੱਚਾ ਲੱਗਦਾ ਹੈ ਤੁਸੀਂ ਉਹ ਜਪਦੇ ਮੈਂ ਆਪਣੇ ਮਾਨਵੀ ਨੂੰ ਜਨਮ ਦੇ ਲਿਖ ਕੇ ਰੱਖੋ ਵਾਹਿਗੁਰੂ ਜੀ ਦਾ ਜਦੋਂ ਆਪਾਂ ਸ਼ੁਕਰਾਨਾ ਕਰਦੇ ਆ ਨਾ ਇਹ ਵੀ ਬੰਦਗੀ ਕਰਦੇ ਤਾਂ ਪੰਗਿਆ ਚਰਾਂਦਾ ਇੱਕ ਤਰੀਕਾ ਹੈ ਭਾਵੇਂ ਲੱਗ ਜਪਦੇ ਹਮੋਂ ਕੰਮ ਤਾਂ ਕਰੀ ਜਾਓ ਤੇ ਭਾਵੇਂ ਵਾਹਿਗੁਰੂ ਜੀ ਦਾ ਸ਼ੁਕਰੀਆ ਨੰਦ ਕਰੀਏ ਸਤਿ ਸ੍ਰੀ ਅਕਾਲ ਸਭ ਉਹ ਤੇ ਕਿਰਪਾ ਕਰਤੇ ਜਿੰਨਾ ਹੀ ਨਾਮ ਜਪਾਂਗੇ ਮਨ ਦਾ ਸ਼ੁਕਰੀਆ ਕਰਾਂਗੇ ਉਹ ਨਾ ਹੀ ਸੋਖੇ ਨੂੰ ਜੰਮਣਾ ਅਸੀਂ ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜਰੂਰ ਕਰਿਓ ਜੇ ਤੁਹਾਨੂੰ ਕੋਈ ਵੀ ਗੱਲ ਵਿੱਚ ਚੰਗੀ ਨਾ ਲੱਗੀ ਹੋਵੇ ਤੇ ਤੁਸੀਂ ਆਪਣੀ ਸ਼ੂਫੀ ਟੈਂਗਰ ਟਿੱਪਣੀ ਵਿੱਚ ਨੋਟ ਕਰ ਸਕਦੇ ਹੋ